ਪ੍ਰਧਾਨ ਜੀ, ਕੀ ਨਾਂ ਤੁਹਾਡਾ?
ਮੇਰਾ ਜੀ ਨਾਮ ਗੁਰਬਿੰਦਰ ਸਿੰਘ ਗਿੱਲ ਹੈ ਜੀ।
ਪ੍ਰਧਾਨ ਜੀ, ਜਿਹੜਾ ਧਰਨਾ ਲਗਾਇਆ ਗਿਆ ਪੱਟੀ ਕੁੱਲ ਇੱਥੇ ਟਾਵਰ ਕਲੌਕ ਦੇ ਲਾਗੇ, ਕੀ ਮਾਮਲਾ ਹੈ ਤੇ ਕਿਉਂ ਧਰਨਾ ਲਗਾਇਆ ਗਿਆ ਜੀ?
ਮਾਮਲਾ ਜੀ, ਪ੍ਰਸ਼ਾਸਨ ਕੋ, ਪੁਲਿਸ ਪ੍ਰਸ਼ਾਸਨ ਕੋ ਚਾਹੀਦਾ ਇਨਸਾਫ ਲੈਣ, ਇਨਸਾਫ ਦੀ ਜਗ੍ਹਾ ਤੇ ਧੱਕੇ ਵੱਜਣ, ਉਹ ਵੀ ਮੌਜੂਦਾ ਜਿਹੜਾ ਲੋਕਾਂ ਵੱਲੋਂ ਚੁਣਿਆ ਹੋਇਆ ਕੋਈ ਪ੍ਰਧਾਨ ਸੈਕਟਰੀ ਜਾਵੇ ਤੇ ਉਹਨੂੰ ਬਾਹੋਂ ਫੜ ਕੇ ਧੱਕੇ ਮਾਰ ਕੇ ਬਾਹਰ ਕੱਢ ਦੇ। ਇਹ ਪ੍ਰਸ਼ਾਸਨ ਦਾ ਰੋਲ ਜਿਹੜਾ ਨਿੰਦਣਯੋਗ ਹੈ, ਕਿਉਂਕਿ ਮਸਲਾ ਜੀ ਲੈ ਕੇ ਗਏ ਜੀ, ਗੱਡੀ ਅ, ਪੱਟੀ ਤੋਂ ਖੇਮਕਰਨ ਜਾ ਰਹੀ ਸੀ, ਰਸਤੇ ਦੇ ਵਿੱਚ ਮੋਟਰਸਾਈਕਲ ਵਾਲੇ ਨਾਲ ਤੂ ਤੂ ਮੈਂ ਮੈਂ ਹੋਈ।
ਇਹ ਕਿਹੜਾ ਮਸਲਾ ਲੈ ਕੇ ਗਏ ਥਾਣੇ ਜੀ?
ਮੋਟਰਸਾਈਕਲ ਵਾਲਾ ਜਿਹੜਾ ਹੈ, ਉਹ ਡਰਾਈਵਰ ਦੇ ਗਲ ਪੈ ਗਿਆ, ਉਹਦੀ ਦਾੜੀ ਵੀ ਵੀ ਉਹਨੇ ਪੁੱਟੀ ਤੇ ਪੱਗ ਲਾਉਣ ਦੀ ਵੀ ਕੋਸ਼ਿਸ਼ ਕੀਤੀ। ਜਦੋਂ ਇਹਨਾਂ ਨੇ ਉਹਨੂੰ ਵਾਰ-ਵਾਰ ਅੱਗੇ ਜਾਣ ਵਾਸਤੇ ਕਿਹਾ ਵੀ ਇਹ ਝਗੜਾ ਨਾ ਕਰ, ਕੋਈ ਤੇਰਾ ਨੁਕਸਾਨ ਨਹੀਂ ਹੋਇਆ, ਤੇਰੇ ਨਾਲ ਕੋਈ ਗੱਡੀ ਅਟੈਚ ਨਹੀਂ ਹੋਈ, ਟੱਚ ਨਹੀਂ ਹੋਈ, ਤੇ ਤੂੰ ਇਹ ਕੰਮ ਨਾ ਕਰ, ਸਾਡਾ ਟਾਈਮ ਮਿਸ ਨਾ ਕਰਾ। ਉਹ ਉਹਦੇ ਵੱਲੋਂ ਧਮਕੀਆਂ ਦਿੱਤੀਆਂ ਗਈਆਂ ਵੀ ਮੈਂ ਤੁਹਾਨੂੰ ਬੰਦੇ ਪਵਾਉਂਗਾ, ਇਹੋ ਜਿਹੀਆਂ ਗੱਲਾਂ ਕਰਦਾ ਰਿਹਾ। ਪਰ ਇਹ ਡਰਦੇ ਮਾਰੇ ਗੱਡੀ ਜਿਹੜੀ ਹੈ ਚੌਂਕੀ ਲੈ ਗਏ ਉੱਥੇ ਸਦਰ ਥਾਣੇ ਦੇ ਵਿੱਚ। ਸਦਰ ਥਾਣੇ ਦਾ ਜਿਹੜਾ ਇੰਚਾਰਜ ਸੀ, ਸਾਨੂੰ ਨਹੀਂ ਪਤਾ ਵੀ ਉਹਨੇ ਕੋਈ ਨਸ਼ਾ ਕੀਤਾ, ਕੀ ਕੀਤਾ, ਉਹਦੇ ਵੱਲੋਂ ਐਡਾ ਕੁ ਮਾੜਾ ਵਤੀਰਾ ਕੀਤਾ ਗਿਆ ਹੈ ਵੀ ਇਹ ਵੀ ਮੁਲਾਜ਼ਮ ਸੀ, ਦੋਵਾਂ ਪੱਖਾਂ ਦੀ ਗੱਲ ਸੁਣਦਾ ਤੇ ਇਹਨਾਂ ਨੂੰ ਬਹਾਉਂਦਾ, ਬਹਾਉਣ ਦੀ ਥਾਂ ਤੇ ਇਹਨਾਂ ਨੂੰ ਧੱਕੇ ਮਾਰ ਕੇ ਬਾਹਰ ਕੱਢਿਆ ਗਿਆ ਤੇ ਉਲਟਾ ਉਹਨਾਂ ਨੂੰ ਉਹ ਸਲਾਹਾਂ ਦਿੰਦੇ ਆ ਵੀ ਤੁਸੀਂ ਇਹਨਾਂ ਤੇ ਜਿਹੜਾ ਪਰਚਾ ਕਰਾਓ, ਇਹ ਕੱਪੜੇ ਆਪਦੇ ਪਾੜੋ। ਇਸ ਤਰ੍ਹਾਂ ਕਰਕੇ ਉਹਨਾਂ ਨੂੰ ਪੁੱਠੀਆਂ ਸਿੱਧੀਆਂ ਸਲਾਹਾਂ ਦੇ ਕੇ ਤੇ ਇਹਨਾਂ ਤੇ ਦਬਾਅ ਬਣਾਉਂਦੇ ਆ ਵੀ ਇਹ ਰਾਜੀਨਾਮਾ ਕਰਨਾ।
ਕੀ ਮੰਗ ਹੈ ਤੁਹਾਡੀ ਹੁਣ?
ਮੰਗ ਇਹ ਆ ਵੀ ਉਹਨਾਂ ਤੇ ਜਿ- ਜਿਨ੍ਹਾਂ ਨੇ ਜਾ ਕੇ ਨਜਾਇਜ਼ ਡਰਾਈਵਰ ਤੇ ਗਲ ਪਏ ਆ, ਉਹਦੀ ਦਾੜੀ ਪੁੱਟੀ ਆ, ਉਹ ਤੇ ਕਾਰਵਾਈ ਹੋਵੇ ਤੇ ਜਿਹੜਾ ਆਪਣਾ ਇੰਚਾਰਜ ਆ ਉਹ ਤੇ ਵੀ ਕਾਰਵਾਈ ਕੀਤੀ ਜਾਵੇ।
ਜੇ ਪੁਲਿਸ ਆਪਣੇ ਮੁਲਾਜ਼ਮ ਦੇ ਖਿਲਾਫ ਕੋਈ ਕਾਰਵਾਈ ਨਹੀਂ ਕਰਦੀ ਤੇ ਕੀ ਕਰੋਗੇ?
ਇਹ ਤਾਂ ਇਹ ਤਾਂ ਹੁਣ ਡਿਪਟੀ ਸਾਹਿਬ ਆਉਂਦੇ ਆ, ਉਹਨਾਂ ਨਾਲ ਗੱਲ ਕਰਦੇ ਆ ਕੀ ਸਿੱਟਾ ਨਿਕਲਦਾ, ਨਹੀਂ ਤਾਂ ਪੰਜਾਬ ਪ੍ਰਧਾਨ ਨਾਲ ਗੱਲ ਕਰਕੇ ਪੰਜਾਬ ਬੰਦ ਵੀ ਕਰਾਂਗੇ।
ਕੀ ਨਾਂ ਤੁਹਾਡਾ?
ਮੇਰਾ ਨਾਮ ਸਤਨਾਮ ਸਿੰਘ ਹੈ ਜੀ।
ਸਤਨਾਮ ਸਿੰਘ ਜੀ, ਕੀ ਗੱਲ ਹੋਈ ਹੈ? ਪਤਾ ਲੱਗਾ ਵੀ ਤੁਹਾਨੂੰ ਵੀ ਥਾਣੇ 'ਚ ਧੱਕੇ ਧੁੱਕੇ ਮਾਰੇ ਗਏ, ਮਾੜਾ ਚੰਗਾ ਬੋਲਿਆ ਗਿਆ।
ਮੈਨੂੰ ਜਦੋਂ ਪਤਾ ਲੱਗਾ, ਸਾਡੇ ਡਰਾਈਵਰ ਕੰਡਕਟਰ ਨੇ ਫੋਨ ਲਾਇਆ ਵੀ ਸਾਡਾ ਇਦਾਂ ਝਗੜਾ ਹੋਇਆ। ਮੈਂ ਇਹਨਾਂ ਨੂੰ ਕਿਹਾ ਵੀ ਬੱਸ ਜਿਹੜੀ ਉਹ ਥਾਣੇ ਲੈ ਜਾਓ, ਚੌਂਕੀ ਲੈ ਜਾਓ, ਕਿਉਂਕਿ ਸਾਡੇ ਕੋਲੇ ਹੋਰ ਕੋਈ ਸੁਵਿਧਾ ਨਹੀਂ ਹੁੰਦੀ, ਅਸੀਂ ਜਿਹੜਾ ਚੌਂਕੀ ਜਾਣਾ ਹੁੰਦਾ। ਚੌਂਕੀ ਜਾ ਕੇ ਇਹਨਾਂ ਨੇ ਕੰਪਲੇਂਟ ਕੀਤੀ ਆ, ਪਰ ਉਹਨਾਂ ਨੇ ਗੱਲ ਨਹੀਂ ਸੁਣੀ। ਇਹਨਾਂ ਮੈਨੂੰ ਫੋਨ ਲਾਇਆ, ਮੈਂ ਗਿਆ ਇੱਧਰੋਂ ਜੀ। ਉਲਟਾ ਸਾਡੇ ਬੰਦਿਆਂ ਨੂੰ, ਡਰਾਈਵਰ ਕੰਡਕਟਰ ਨੂੰ ਇਹ ਕਹਿੰਦਾ ਸੀ ਕਿ ਸੱਤ ਇਕਵੰਜਾ ਕਰ ਦਿੰਦੇ ਤੁਹਾਡੇ ਤੇ। ਦੱਸੋ, ਇੱਕ ਤੇ ਉਹ ਗਲ ਪਿਆ, ਇੱਕ ਸਾਡਾ ਟਾਈਮ ਮਿਸ ਕਰਵਾਤਾ। ਦੋ ਚੱਕਰ ਉਹਨੇ ਅੰਮ੍ਰਿਤਸਰ ਦੇ ਲਾਉਣੇ ਸੀ, ਇੱਕ ਉਹਨੇ ਖੇਮਕਰਨ ਦਾ ਚੱਕਰ ਲਾਉਣਾ ਸੀ, ਟਾਈਮ ਮਿਸ ਵੀ ਕਰਵਾਤਾ। ਉਲਟਾ ਸਾਡੇ ਬੰਦੇ ਦੇ ਸੱਤ ਇਕਵੰਜਾ। ਜੇ ਮੈਂ ਕਿਹਾ ਜੀ ਕਰ ਦੋ, ਕੋਈ ਗੱਲ ਨਹੀਂ, ਸੱਤ ਇਕਵੰਜਾ ਕਰਨੇ ਆ, ਅੱਗੋਂ ਮੈਨੂੰ ਕਹਿੰਦੇ ਵੀ ਤੂੰ ਕੌਣ ਹੁੰਨਾ ਬੋਲਣ ਵਾਲਾ? ਜੇ ਸਾਡੇ ਬੰਦਿਆਂ ਨੇ ਕਿਹਾ ਵੀ ਇਹ ਪ੍ਰਧਾਨ ਹੈ ਜੀ, ਮੈਂ ਕਹਿੰਦਾ ਕਿਸੇ ਪ੍ਰਧਾਨ ਪ੍ਰਧੂਨ ਨੂੰ ਨਹੀਂ ਜੇ ਜਾਣਦਾ, ਤੇ ਧੱਕੇ ਮਾਰ ਕੇ ਸਾਡੇ ਜਿੰਨੇ ਵੀ ਅਸੀਂ ਚਾਰ ਪੰਜ ਜਣੇ ਗਏ, ਬਾਹਰ ਕੱਢਤਾ ਜੀ ਸਾਨੂੰ।
ਐਸਐਚਓ ਵੱਲੋਂ ਮਾਰੇ ਗਏ ਧੱਕੇ?
ਐਸ ਐਚ ਓ ਵੱਲੋਂ ਜੀ।
ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਮੰਗ ਕਰਦੇ ਹਾਂ ਵੀ ਜਿਨ੍ਹਾਂ ਨੇ ਸਾਡਾ ਟਾਈਮ ਮਿਸ ਕਰਵਾਇਆ, ਉਹਨਾਂ ਤੇ ਬੰਦਿਆਂ ਤੇ ਪਰਚਾ ਹੋਵੇ, ਇੰਚਾਰਜ ਖਿਲਾਫ ਜਿਹੜੀ ਉਹ ਕਾਰਵਾਈ ਕੀਤੀ ਜਾਵੇ। ਨਹੀਂ ਤੇ ਕੱਲ੍ਹ ਨੂੰ ਜਿਹੜਾ ਵਾ ਪੂਰਾ ਪੰਜਾਬ ਬੰਦ ਕਰਕੇ ਸਤਾਈ ਡਿਪੂ ਬੰਦ ਕਰਾਂਗੇ, ਅਠਾਰਾਂ ਪੰਜਾਬ ਰੋਡਵੇਜ਼ ਦੇ, ਨੌਂ ਡਿਪੂ ਪੀਆਰਟੀਸੀ ਦੇ ਬੰਦ ਕਰਕੇ ਰਸੂਲਪੁਰ ਨਹਿਰਾਂ ਬੰਦ ਕਰਾਂਗੇ, ਜੇ ਅੱਜ ਕੋਈ ਕਾਰਵਾਈ ਨਹੀਂ ਹੁੰਦੀ।